ਕਹਿੰਦਾ ਡੌਲੇ ਫਰਕਣੋਂ ਹਟ ਗਏ ਅੱਜ ਬੱਬਰ ਸ਼ੇਰਾਂ ਦੇ, ਗਨਮੈਨ ਕਿਉਂ ਤੁਰਦੇ ਆ ਓਏ ਨਾਲ ਪਲੇਅਰਾਂ ਦੇ। ਪੈਸਾ ਪੀ ਗਿਆ ਲੱਗਦਾ ਮੈਨੂੰ ਘੋਲ ਕਬੱਡੀ ਨੂੰ, ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ, ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ। ਕਹਿੰਦਾ ਲਾ ਕੇ ਲੱਖਾਂ ਕੱਪ ਤੇ ਅੱਖਾਂ ਧੋਂਦਾ ਦੇਖਿਆ ਮੈਂ, ਉਹ ਦੇ ਦੇਣੇ ਵਾਲਾ ਬਾਈ ਵੀ ਇੱਕ ਰੋਂਦਾ ਦੇਖਿਆ ਮੈਂ। ਬਾਈ ਦੀ ਵੀਡੀਓ ਦੇਖੀ, ਸਹੁੰ ਲੱਗੇ ਰੁੱਗ ਭਰਦਾ ਦਿਲ ਚੋਂ, ਇੰਨਾ ਇੰਨਾ ਲੱਖਾਂ ਕਰੋੜਾਂ ਲਾ ਕੇ ਕੱਪ ਤੇ ਬੰਦਾ ਰੋ ਰਿਹਾ ਯਾਰ, ਐਦੂੰ ਸ਼ਰਮ ਦੀ ਗੱਲ ਨਹੀਂ ਹੋ ਸਕਦੀ। ਕਹਿੰਦਾ ਲੱਖਾਂ ਲਾ ਕੇ ਕੱਪ ਤੇ ਅੱਖਾਂ ਧੋਂਦਾ ਦੇਖਿਆ ਮੈਂ, ਦੇ ਦੇਣੇ ਵਾਲਾ ਬਾਈ ਵੀ ਓਏ ਰੋਂਦਾ ਦੇਖਿਆ ਮੈਂ। ਕਿਧਰੇ ਥੱਪੜ ਮੁੱਕੀ ਗੈਂਗਸਟਰ ਆਹ ਕੰਮ ਹੋਰ ਚੱਲ ਪਿਆ ਓਏ, ਆ ਬਾਹਲੇ ਪੈਸੇ ਨੇ ਅੱਗ ਲਾਈ ਆ ਜਿਹੜਾ ਦੌਰ ਚੱਲ ਪਿਆ ਓਏ। ਕਹਿੰਦਾ ਬਾਜ ਬਾਜ ਓਏ ਦੇ ਜਾ ਤੂੰ ਵੀ ਚਾਰ ਬੋਲ ਕਬੱਡੀ ਨੂੰ, ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ। ਕਹਿੰਦਾ ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ। ਕਹਿੰਦਾ ਅਸੀਂ ਵੀ ਹੈ ਨਹੀਂ ਘੱਟ, ਅਸੀਂ ਵੀ ਹੈ ਨਹੀਂ ਘੱਟ ਜਿਹੜੇ ਫੂਕ ਛਕਾਉਣੇ ਆ, ਐਵੇਂ ਗਿੱਦੜਾਂ ਦੇ ਗੂਹ ਨੂੰ ਕਈ ਵਾਰੀ ਪਹਾੜ ਚੜ੍ਹਾਉਣੇ ਆ। ਹਰਿਆਣਾ ਪੰਜਾਬ ਬੜੇ ਸੋਹਣੇ ਆ, ਬਦਨਾਮ ਕਰੋ ਨਾ ਓਏ, ਨਸ਼ੇੜੀ ਨਸ਼ੇੜੀ ਕਹਿ ਕਹਿ ਕੇ ਗੱਲਾਂ ਆਮ ਕਰੋ ਨਾ। ਕਹਿੰਦਾ ਬਗਾਨੀ ਹੱਥੀਂ ਜਾਨ ਨਾ ਦਿਓ, ਰੱਖੋ ਕੋਲ ਕਬੱਡੀ ਨੂੰ, ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ, ਦੇਖਿਓ ਕਿਧਰੇ ਦਿਓ ਨਾ ਓਏ ਰੋਲ ਕਬੱਡੀ ਨੂੰ। ਜੇ ਗੱਲ ਚੰਗੀ ਲੱਗੀ ਤਾਂ ਤੁਸੀਂ ਦੱਸ ਦਿਓ ਵੀ ਤੁਹਾਨੂੰ ਗੱਲ।